ਹੈਲੋ ਵੈਲਕਮ ਟੂ ਰੇਸ ਅਕੈਡਮੀ ਅਫੀਸ਼ੀਅਲ ਸਾਥ ਸ੍ਰੀ ਕਾਲ ਸਰਵਨ ਵਰਸੇ ਦਾ ਅੱਜ 30 ਅਗਸਤ ਨੂੰ 올 ਪੰਜਾਬ ਓਪਨ ਟੈਸਟ ਹੋ ਰਿਹਾ ਜਿਹੜਾ ਕਿ ਬਿਲਕੁਲ ਫ੍ਰੀ ਹੈ ਗਰੁੱਪ B ਤੇ C ਜੇਕਰ ਤੁਸੀਂ ਤਿਆਰੀ ਕਰਦੇ ਹੋ ਤਾਂ ਤੁਸੀਂ ਆਪਣੀ ਤਿਆਰੀ ਚੈੱਕ ਕਰਨ ਵਾਸਤੇ ਰੇਸ ਅਕੈਡਮੀ ਦੇ ਵਿੱਚ ਆ ਕੇ ਜਿਹੜੇ ਤੁਹਾਨੂੰ ਪਤਾ ਕਿ ਪੰਜਾਬ ਦੀ ਨੰਬਰ 1 ਟੈਸਟ ਸੀਰੀਜ਼ ਬਣ ਚੁੱਕੀ ਆ ਉੱਥੇ ਆ ਕੇ ਫ੍ਰੀ ਆਪਣਾ ਇੱਕ ਮੌਕ ਟੈਸਟ ਜਿਹੜਾ ਫੁੱਲ এনਵਾਇਰਨਮੈਂਟ ਤੁਹਾਨੂੰ ਉਹਦੇ ਮਿਲੂ ਜਿਵੇਂ ਐਕਚੁਅਲ ਟੂ ਪੇਪਰ ਹੁੰਦਾ ਤੁਸੀਂ ਪੇਪਰ ਆ ਕੇ ਆਪਣੀ ਤਿਆਰੀ ਚੈੱਕ ਕਰ ਸਕਦੇ ਹੋ ਐਂਡ ਨਾਲ ਹੀ ਤੁਹਾਨੂੰ ਬਹੁਤ ਸਾਰੀ ਕਿਤਾਬਾਂ ਜਿਹੜੀਆਂ ਈਪੀਐਸੀ ਜੀਐਸ ਗਾਈਡ ਹੈ ਨਾਗਲ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਰੇ ਸਟੂਡੈਂਟਾਂ ਨੂੰ ਬਿਲਕੁਲ ਫਰੀ ਮਿਲਣਗੀਆਂ ਐਂਡ ਇਹਦੇ ਨਾਲ ਨਾਲ ਹੋਰ ਚੀਜ਼ਾਂ ਵੀ ਤੁਹਾਨੂੰ ਇੱਥੇ ਆ ਕੇ ਪਤਾ ਲੱਗਣਗੀਆਂ ਤਰੇਸ਼ ਅਕੈਡਮੀ ਦੀ ਟੈਸਟ ਸੀਰੀਜ਼ ਨੂੰ ਤੁਸੀਂ ਪੱਕਾ ਫੋਲੋ ਕਰਦੇ ਹੋਵੋਗੇ ਤੇ ਆਪਣੀ ਫਰੀ ਤਿਆਰੀ ਚੈੱਕ ਕਰਨ ਵਾਸਤੇ ਬਠਿੰਡਾ ਛਾਵੜਾ ਪੈਲੇਸ ਸਵੇਰੇ 10:00 ਵਜੇ ਪਹੁੰਚਣਾ ਪਰ एलिजिਬਿਲਟੀ ਲਈ ਤੁਹਾਨੂੰ Google ਫਾਰਮ ਭਰਨਾ ਪੈਣਾ ਜਿਹੜਾ ਟੈਲੀਗ੍ਰਾਮ ਤੇ ਮਿਲੂਗਾ ਜਾਂ ਫਿਰ WhatsApp ਗਰੁੱਪ ਤੇ ਮੈਸੇਜ ਕਰ ਦਿਓ ਜਾਂ ਫਿਰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ Google ਫਾਰਮ ਆ ਜਿਹੜਾ ਉਹਨੂੰ ਫਿਲ ਕਰ ਦਿਓ ਬਸ ਆਪਣਾ ਨਾਮ ਡਿਟੇਲ ਭਰ ਦਿਓ ਕਿ ਕਿੱਥੋਂ ਆ ਰਹੇ ਹੋ ਤਾਂ ਕਿ ਤੁਹਾਨੂੰ ਪ੍ਰੋਪਰ ਇੱਕ ਸਿਟਿੰਗ ਮਿਲ ਜਾਵੇ ਐਂਡ ਬਹੁਤ ਵਧੀਆ ਤਰੀਕੇ ਨਾਲ ਤੁਹਾਡਾ ਟੈਸਟ ਹੋਊਗਾ OMR ਤੇ ਹੋਊਗਾ ਰੈਂਕ ਵਾਈਜ਼ ਰਿਜ਼ਲਟ ਆਊਗਾ ਤੁਹਾਨੂੰ ਐਕਚੁਅਲੀ ਵਿੱਚ ਪਤਾ ਲੱਗ ਜਾਣਾ ਕਿ ਤੁਹਾਡੀ ਤਿਆਰੀ ਕਿੱਥੇ ਤੱਕ ਪਹੁੰਚ ਚੁੱਕੀ ਹੈ ਤੇ ਤੁਹਾਨੂੰ ਹੋਰ ਕਿੰਨੀ ਤਿਆਰੀ ਦੀ ਲੋ